ਬਹੁਤ ਘੱਟ ਰੇਟ ਦੇ ਵਿੱਚ ਮਸਲੀਨ ਕਾਟਨ ਦੇ ਤੁਸੀਂ ਟਾਈ ਡਾਈ ਦੇ ਸੂਟ ਲੈ ਸਕਦੇ ਹੋ, ਕਾਫੀ ਪਸੰਦ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਐਡ ਕੀਤੇ ਨੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹਨਾਂ ਨੂੰ। ਸਾਰਿਆਂ ਦਾ ਪ੍ਰਾਈਸ ਪਲੀਜ਼ ਉੱਪਰ ਮੈਂਸ਼ਨ ਕੀਤਾ ਹੋਊਗਾ, ਤੁਸੀਂ ਪਲੀਜ਼ ਵੀਡੀਓ ਨੂੰ ਚੈੱਕ ਕਰਕੇ, ਆਪਣਾ ਪ੍ਰਾਈਸ ਚੈੱਕ ਕਰਕੇ ਤੇ ਤੁਸੀਂ ਕੋਈ ਵੀ ਸੂਟ ਇਹਨਾਂ 'ਚੋਂ ਲੈ ਸਕਦੇ ਹੋ। ਇਹ ਵਾਲੇ ਸੂਟ ਹੈਗੇ ਨੇ ਬਹੁਤ ਸੋਹਣੇ ਐਂਡ ਕਾਟਨ ਦੇ ਐਂਡ ਡਿਫਰੈਂਟ ਸਟਾਈਲ ਦੇ ਸਰਦਾਰੀ ਲੁੱਕ ਦੇ ਸੂਟ ਹਨ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਕਲਰ ਆਪਸ਼ਨ ਇਹਨਾਂ ਦੇ ਸਪੈਸ਼ਲ ਬਹੁਤ ਸੋਹਣੇ ਸੋਹਣੇ ਆਏ ਆ। ਸਮਰ ਨੂੰ ਧਿਆਨ ਵਿੱਚ ਰੱਖਦੇ ਹੋਏ ਸਪੈਸ਼ਲ ਜਿਹੜੇ ਕਲਰ ਇਹਦੇ ਤਿਆਰ ਕੀਤੇ ਗਏ ਨੇ, ਡਿਫਰੈਂਟ ਸਟਾਈਲ ਦੇ ਵਿੱਚ ਬਣੇ ਹੋਏ ਨੇ, ਡਿਫਰੈਂਸ ਲੁੱਕ ਬਣੀ ਹੋਈ ਹੈ। ਐਂਡ ਇਹਨਾਂ ਦਾ ਫੈਬਰਿਕ ਜਿਹੜਾ 2.5 ਮੀਟਰ ਸ਼ਰਟ ਹੁੰਦੀ ਆ, 2.5 ਮੀਟਰ ਹੀ ਬਾਟਮ ਹੁੰਦੀ ਹੈ, ਵਿਦ ਦੁਪੱਟੇ ਆਉਣਗੇ। ਜਿਨ੍ਹਾਂ ਨਾਲ ਦੁਪੱਟੇ ਸ਼ੋਅ ਨਹੀਂ ਹੁੰਦੇ ਜੀ, ਉਹਨਾਂ ਨਾਲ ਦੁਪੱਟੇ ਨਹੀਂ ਹੁੰਦੇ, ਕਿਉਂਕਿ ਵਾਰ-ਵਾਰ ਮੈਸੇਜ ਆਉਂਦੇ ਆ ਕਿ ਇਹਨਾਂ ਦਾ ਦੁਪੱਟੇ ਹੈ ਜਾਂ ਨਹੀਂ ਹੈ। ਜਿਹੜਾ ਵੀ ਦੁਪੱਟਾ ਜਾਂ ਬਾਟਮ ਜਿਸ ਤਰ੍ਹਾਂ ਦੀ ਹੁੰਦੀ ਹੈ, ਉਹ ਪਿਕ ਦੇ ਵਿੱਚ ਕਲੀਅਰ ਸ਼ੋਅ ਹੁੰਦੀ ਆ। ਤੁਸੀਂ ਪਲੀਜ਼ ਧਿਆਨ ਨਾਲ ਚੈੱਕ ਕਰਕੇ ਆਪਣੇ ਲਈ ਸੂਟ ਬਾਏ ਕਰ ਸਕਦੇ ਹੋ। ਇਸ ਤੋਂ ਇਲਾਵਾ ਹੈਂਡ ਮਸ਼ੀਨ ਵਰਕ ਦੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਤੁਸੀਂ ਆਰਡਰ ਤੇ ਵੀ ਤਿਆਰ ਕਰਵਾ ਸਕਦੇ ਹੋ। ਠੀਕ ਹੈ ਜੀ, ਸੋਹਣੇ ਸੋਹਣੇ ਸੂਟ ਹੈ।